Rupinderkaur, ਜਿਸ ਤੋਂ ਸੁੱਖਣ ਵਾਲੇ ਦਾ ਸੁੱਖ ਲਿਆ ਨਹੀਂ ਗਿਆ, ਕਿਉਂਕਿ ਇਸ ਨੂੰ ਪੁੱਤਾਂ ਵਾਂਗ ਪਾਲਿਆ ਸੀ ਇਸ ਦੇ ਸਹੁਰੇ ਪਰਿਵਾਰ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਕਿਸੇ ਆਮ ਹੋਟਲ ਦੀਆਂ ਨਹੀਂ, ਇਹ ਕਿਸੇ ਮਹਿੰਗੇ ਰਿਜ਼ੋਰਟ ਦੀਆਂ, ਜਿੱਥੇ ਜਾ ਕੇ ਇਹ ਚਾਹੇ ਵੈਲੈਂਟਾਈਨ ਡੇ ਹੁੰਦਾ ਸੀ ਤੇ ਚਾਹੇ ਨਵਾਂ ਸਾਲ ਹੁੰਦਾ ਸੀ, ਇਹ ਉੱਥੇ ਜਾ ਕੇ ਮਨਾਉਂਦੀ ਸੀ, ਕਿਉਂਕਿ ਇਹ ਸਾਰੇ ਖੁਲਾਸੇ ਇਸ ਦੇ ਫੋਨ ਤੋਂ ਹੋਏ ਆ। ਹੁਣ ਜਦੋਂ ਇਸ ਕਾਂਡ ਵਿੱਚ ਇਹ ਫੜੀ ਗਈ ਆ ਤਾਂ ਇਸ ਦਾ ਫੋਨ ਇੱਕ ਸਪੈਸ਼ਲ ਲੈਬ ਵਿੱਚ ਭੇਜਿਆ ਗਿਆ, ਜਿੱਥੋਂ ਇਹ ਖੁਲਾਸੇ ਹੋਏ ਆ ਕਿ ਇਸ ਦੇ ਫੋਨ ਦਾ ਜਿਹੜਾ ਕਨੈਕਸ਼ਨ ਸੀ ਉਹ ਗੁਰਵਿੰਦਰ ਦੇ ਖਾਤੇ ਨਾਲ ਸੀ। ਗੁਰਵਿੰਦਰ ਦਾ ਖਾਤਾ ਇਹੀ ਚਲਾਉਂਦੀ ਸੀ। ਤਾਂ ਇਸ ਦੇ ਫੋਨ ਦੇ ਵਿੱਚੋਂ ਪੰਜਾਹ ਹਜ਼ਾਰ, ਚਾਲੀ ਹਜ਼ਾਰ, ਸੱਤਰ ਹਜ਼ਾਰ ਤੱਕ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ, ਜੋ ਕਿ ਕਿਸੇ ਆਮ ਦੁਕਾਨ, ਬੁਟੀਕ ਕਿਤੋਂ ਦੀਆਂ ਨਹੀਂ, ਉਹ ਮਹਿੰਗੇ ਹੋਟਲਾਂ ਦੀਆਂ, ਜਿੱਥੇ ਜਾ ਕੇ ਇਹ ਰਾਤਾਂ ਕੱਟਦੀ ਸੀ, ਦਿਨ ਮਨਾਉਂਦੀ ਸੀ ਆਪਦੇ ਆਸ਼ਿਕ ਨਾਲ। ਆਸ਼ਿਕ ਵੀ ਇਹ ਨਹੀਂ ਹੋਰ ਹੁੰਦਾ ਸੀ, ਕੋਈ ਹੋਰ ਮੁੰਡਾ, ਹੋਰ ਜ਼ਿਲ੍ਹੇ ਦਾ, ਹੋਰ ਪਿੰਡ ਦਾ, ਪਤਾ ਨਹੀਂ ਕਿੱਥੋਂ ਦਾ, ਕਿਉਂਕਿ ਇਹ ਤਾਂ ਸਿਰਫ ਮੀਡੀਆ ਦੇ ਸਾਹਮਣੇ ਆ ਗਿਆ ਹਰਕੰਵਲ ਤਾਂ ਪਤਾ ਲੱਗ ਗਿਆ, ਕਿਉਂਕਿ ਇਹ ਤਾਂ ਚੰਦਰੀ ਬਾਹਰ ਸੱਤ ਸਮੁੰਦਰੋਂ ਪਾਰ ਨਹੀਂ ਟਲੀ। ਉੱਥੇ ਜਾ ਕੇ ਵੀ ਇਹਨੇ ਪਤਾ ਨਹੀਂ ਕਿਹੜੇ-ਕਿਹੜੇ ਰਿਸ਼ਤੇ ਬਣਾਏ। ਕਹਿੰਦੇ ਆ ਜਦੋਂ ਇੱਕ ਬੰਦਾ ਵਿਗੜਦਾ ਤਾਂ ਇੱਕ ਘਰ ਖਰਾਬ ਹੁੰਦਾ, ਤੇ ਜਦੋਂ ਇੱਕ ਜਨਾਨੀ ਵਿਗੜ ਜਾਂਦੀ ਆ ਤੇ ਇਹ ਕੁਲਾਂ ਹੀ ਖਰਾਬ ਕਰ ਦਿੰਦੀ ਆ। ਇਸ ਚੰਦਰੀ ਨੇ ਆਪਦੀਆਂ ਕੁਲਾਂ ਹੀ ਖਰਾਬ ਕਰਤੀਆਂ, ਕਿਉਂਕਿ ਹੁਣ ਇਸ ਦੇ ਮਾਪੇ ਆ, ਉਹਨੂੰ ਉਹਨਾਂ ਨੂੰ ਵੀ ਸਾਰੇ ਥੂ ਥੂ ਕਰਦੇ ਆ। ਉਹਨਾਂ ਨੂੰ ਵੀ ਕਈ ਲੋਕਾਂ ਨੇ ਕਿਹਾ ਕਿ ਤੁਸੀਂ ਸਾਡਾ ਪਿੰਡ ਹੀ ਛੱਡ ਦਿਓ, ਕਿਉਂਕਿ ਇਸ ਦੇ ਪਿੰਡ ਦੇ ਲੋਕ ਸਾਰੇ ਇਸ ਦੇ ਪਿਓ ਨੂੰ ਕਹਿੰਦੇ ਆ ਕਿ ਤੂੰ ਇਸ ਨੂੰ ਵਰਜਿਆ ਕਿਉਂ ਨਹੀਂ, ਕਿਉਂਕਿ ਗੁਰਵਿੰਦਰ ਦਾ ਪਿਓ ਇਹ ਕਹਿ ਕੇ ਗਿਆ ਸੀ ਕਿ ਤੂੰ ਇਸ ਨੂੰ ਸਮਝਾ ਕੇ ਰੱਖਣਾ, ਪਰ ਉਹਨੇ ਪਤਾ ਨਹੀਂ ਕਿਉਂ ਅੱਖਾਂ ਮੀਚ ਰੱਖੀਆਂ। ਜਦੋਂ ਅੱਧੀ ਰਾਤ ਨੂੰ ਆਪਦੇ ਘਰ ਆਉਂਦੀ ਸੀ ਤਾਂ ਉਹਨਾਂ ਨੇ ਕੁਝ ਕਿਹਾ ਹੀ ਕਿਉਂ ਨਹੀਂ? ਹਰਕੰਵਲ ਨਾਲ ਜਦੋਂ ਇਹ ਤੁਰੀ ਫਿਰਦੀ ਸੀ, ਕਿਉਂ ਨਹੀਂ ਪਤਾ ਲੱਗਾ ਉਹਨਾਂ ਨੂੰ? ਕਿਉਂਕਿ ਮਹੀਨੇ ਦੋ ਮਹੀਨੇ ਬਾਅਦ ਤਾਂ ਪੇਕਿਆਂ ਦੇ ਘਰ ਇਹ ਆਉਂਦੀ ਸੀ, ਜਾਂ ਇਸ ਦਾ ਪਿਓ ਇਸ ਦੇ ਸਹੁਰੀ ਮਿਲਣ ਤਾਂ ਜਾਂਦਾ ਹੀ ਸੀ ਧੀ ਦੇ ਚਾਲ ਚੱਲਣ, ਜਾਂ ਜੋ ਇੰਸਟਾ ਤੇ ਇਹ ਫੋਟੋ ਪਾਉਂਦੀ ਸੀ ਟੈਟੂਆਂ ਵਾਲੀਆਂ, ਤੇ ਕੀ ਪਿੰਡ ਦੇ ਲੋਕ ਆਸੇ-ਪਾਸੇ ਦੇ ਆਂਢੀ ਗੁਆਂਢੀ ਦੱਸਦੇ ਨਹੀਂ ਸੀ ਇਸ ਦੇ ਰੁਪਿੰਦਰ ਦੇ ਚਾਲ ਚੱਲਣ? ਸਲੂਨਾਂ ਤੇ ਜਾ ਜਾ ਕੇ ਪਤਾ ਨਹੀਂ ਕਿਹੜੇ ਗੈਰ ਮਰਦਾਂ ਨੂੰ ਆਪਦੀਆਂ ਬੁੱਕਲਾਂ 'ਚ ਬਿਠਾਉਂਦੀ ਸੀ। ਇਹ ਤਸਵੀਰਾਂ ਇਹ ਪ੍ਰਾਈਵੇਟ ਨਹੀਂ ਰੱਖਦੀ ਸੀ, ਆਪਦੇ ਇੰਸਟਾਗ੍ਰਾਮ ਤੇ ਅਪਲੋਡ ਕਰਦੀ ਸੀ। ਨਵੇਂ ਵਰ੍ਹਾ ਹੋਵੇ, ਵੈਲੈਂਟਾਈਨ ਡੇ ਹੋਵੇ, ਵੈਲੈਂਟਾਈਨ ਡੇ ਤੇ ਇਸ ਨੇ ਇੱਕ ਆਪਦੇ ਪੱਟ ਤੇ ਟੈਟੂ ਬਣਾਇਆ ਸੀ, ਜੋ ਇਸਨੇ ਆਪਦੇ ਇੰਸਟਾ ਤੇ ਅਪਲੋਡ ਕੀਤਾ ਸੀ। ਕੀ ਉਹ ਇੰਸਟਾ ਵਾਲਾ ਫੋਟੋ ਇਸ ਦੇ ਸਹੁਰੇ ਪਰਿਵਾਰ ਨੂੰ ਜਾਂ ਇਸ ਦੇ ਪੇਕੇ ਪਰਿਵਾਰ ਨੂੰ ਨਹੀਂ ਦਿਸਿਆ? ਕਿਉਂਕਿ ਇਸ ਕੁਲਹਿਣੀ ਦੇ ਲੱਛਣ ਤਾਂ ਸਾਰੇ ਜੱਗ ਜ਼ਾਹਰ ਹੋਣ ਵਾਲੇ ਸੀ, ਪਰ ਪਤਾ ਨਹੀਂ ਕਿਉਂ ਸਮਝ ਹੀ ਨਹੀਂ ਆਈ, ਇਸ ਨੇ ਦਿੱਤੀ ਆਜ਼ਾਦੀ ਦਾ ਗਲਤ ਫਾਇਦਾ ਉਠਾਇਆ। ਹੁਣ ਵੀ ਇਹੀ ਸੁਣਨ ਵਿੱਚ ਆ ਰਿਹਾ ਕਿ ਇਹ ਜੇਲ੍ਹ ਵਿੱਚ ਇਸ ਨਵੇਂ ਵਰ੍ਹੇ ਤੇ ਵੀ ਸ਼ਰਾਬ ਦੀਆਂ ਬੋਤਲਾਂ ਦੀ ਮੰਗ ਕਰ ਰਹੀ ਆ, ਸੂਟਾ ਮੰਗ ਰਹੀ ਆ, ਕਿਉਂਕਿ ਇਹ ਅਜਿਹਾ ਕੁਝ ਖਾਂਦੀ ਪੀਂਦੀ ਸੀ ਤੇ ਹੁਣ ਨਵੇਂ ਵਰ੍ਹੇ ਤੇ ਵੀ ਇਸ ਨੂੰ ਇਉਂ ਹੀ ਲੱਗਦਾ ਕਿ ਮੈਂ ਸਭ ਕੁਝ ਖਾਵਾਂ। ਪਰ ਹੁਣ ਇਸ ਕੁਲਹਿਣੀ ਨੇ ਆਪਦੇ ਪੈਰੀਂ ਕੁਹਾੜੇ ਆਪ ਹੀ ਮਾਰ ਲਏ ਆ। ਹੁਣ ਤਾਂ ਇਹ ਜੇਲ੍ਹ 'ਚ ਪਾਣੀ ਦੇ ਗਲਾਸ ਨੂੰ ਤਰਸਦੀ ਆ, ਸ਼ਰਾਬਾਂ ਦੀਆਂ ਬੋਤਲਾਂ ਤਾਂ ਇਹਨੂੰ ਕਿੱਥੋਂ ਮਿਲਣੀਆਂ।